ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰੈਸ ਦੇ ਸਾਥੀ ਤੁਸੀਂ ਆਏ ਹੋ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਅੱਜ ਸਾਡੇ ਵਿੱਚ ਬਹੁਤ ਖੁਸ਼ੀ ਹੈ ਕਿ ਲੋਕ ਸਭਾ ਦਾ ਕੈਂਡੀਡੇਟ ਅਨਾਉਂਸ ਹੋਣ ਤੋਂ ਬਾਅਦ ਸਾਡੇ ਪੰਜਾਬ ਦੀ ਸ਼ਾਨ, ਪੰਜਾਬ ਦੇ ਬੁਲਾਰੇ, ਪੰਜਾਬ ਭਾਜਪਾ ਦੇ ਜਨਰਲ ਸੈਕਟਰੀ ਸ਼੍ਰੀ ਅਨਿਲ ਸਰੀਨ ਜੀ ਆਏ ਆ, ਉਹ ਤੁਹਾਡੇ ਨਾਲ ਰੂਬਰੂ ਹੋਣਗੇ।
ਸਾਰੇ ਪੱਤਰਕਾਰ ਭਰਾਵਾਂ ਦਾ ਸਵਾਗਤ ਹੈ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਫਰੀਦਕੋਟ ਤੋਂ ਭਾਰਤੀ ਜਨਤਾ ਪਾਰਟੀ ਨੇ ਆਪਣਾ ਕੈਂਡੀਡੇਟ ਡਿਕਲੇਅਰ ਕਰਤਾ ਹੈ, ਹੰਸਰਾਜ ਹੰਸ ਜੀ। ਪੰਜਾਬ ਦਾ ਇੱਕ ਜਾਣਿਆ ਮਾਨਿਆ ਚਿਹਰਾ, ਸਾਫ਼ ਸੁਥਰੀ ਛਵੀ ਔਰ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ, ਔਰ ਉਹ ਫਰੀਦਕੋਟ ਤੋਂ ਕੈਂਡੀਡੇਟ ਪਾਰਟੀ ਨੇ ਘੋਸ਼ਿਤ ਕੀਤੇ ਨੇ। ਔਰ ਮੈਂ ਕੱਲ੍ਹ ਦਾ ਇਸ ਪੂਰੇ ਹਲਕੇ ਦੇ, ਕੱਲ੍ਹ ਮੋਗਾ ਵਗੈਰਾ ਉੱਧਰਲੇ ਇਲਾਕਿਆਂ 'ਚ ਸੀਗਾ, ਧਰਮਕੋਟ, ਔਰ ਅੱਜ ਫਰੀਦਕੋਟ, ਕੋਟਕਪੂਰਾ, ਜੈਤੋ, ਬਾਘਾ ਪੁਰਾਣਾ, ਇਸ ਤਰੀਕੇ ਨਾਲ ਸਾਰੀਆਂ ਵਿਧਾਨ ਸਭਾਵਾਂ ਦੇ ਸਾਡਾ ਟੂਰ ਚੱਲ ਰਿਹਾ ਲੋਕ ਲੋਕ ਸਭਾ ਚੁਣਾਵ ਦੀ ਤਿਆਰੀ ਨੂੰ ਲੈ ਕੇ। ਲੋਕਾਂ ਦਾ ਬਹੁਤ ਉਤਸ਼ਾਹ ਦੇਖਣ 'ਚ ਮਿਲ ਰਿਹਾ, ਜਿਹੜੀ ਜਨਰਲ ਪਬਲਿਕ ਨੂੰ ਵੀ ਮਿਲਣ ਦਾ ਮੌਕਾ ਮਿਲਿਆ ਤੇ ਹਰ ਇੱਕ ਦਾ ਇਹ ਕਹਿਣਾ ਸੀਗਾ ਕਿ ਬੀਜੇਪੀ ਨੇ ਬਹੁਤ ਵਧੀਆ ਕੈਂਡੀਡੇਟ ਦਿੱਤਾ। ਔਰ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਸ ਤਰੀਕੇ ਦਾ ਕੱਲ੍ਹ ਦਾ ਘੋਸ਼ਣਾ ਦੇ ਬਾਅਦ ਲੋਕਾਂ ਦਾ ਪਿਆਰ ਮਿਲ ਰਿਹਾ, ਕਾਰਜਕਰਤਾ 'ਚ ਉਤਸ਼ਾਹ ਹੈ, ਤੇ ਮੈਂ ਯਕੀਨ ਨਾਲ ਕਹਿ ਸਕਦਾ ਕਿ ਭਾਰਤੀ ਜਨਤਾ ਪਾਰਟੀ ਫਰੀਦਕੋਟ ਦੀ ਸੀਟ ਭਾਰੀ ਬਹੁਮਤ ਨਾਲ ਜਿੱਤਣ ਜਾ ਰਹੀ ਹੈ। ਭਾਜਪਾ ਦਾ ਉਮੀਦਵਾਰ ਸਭ ਤੇ ਹਾਵੀ ਰਹਿਣ ਵਾਲਾ ਹੈ। ਹੁਣ ਜਿਹੜਾ ਅੱਜ ਦੀ ਪ੍ਰੈਸ ਵਾਰਤਾ ਦਾ ਵਿਸ਼ਾ ਹੈਗਾ, ਅਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅਲੱਗ-ਅਲੱਗ ਪਾਰਟੀਆਂ ਨੇ ਜਦੋਂ ਸੱਤਾ ਦਾ ਸਮਾਂ ਆਇਆ, ਦੇਸ਼ ਨੂੰ ਲੁੱਟਣ ਔਰ ਲੋਕਾਂ ਨੂੰ ਕੁੱਟਣ ਦਾ ਕੰਮ ਕੀਤਾ, ਔਰ ਰਾਜਨੀਤੀ ਦੇ ਵਿੱਚ ਆਂਦੇ ਹੀ ਕਿਸ ਤਰੀਕੇ ਨਾਲ ਬੰਦਾ ਨੀਚੇ ਸਤਰ ਤੱਕ ਗਿਰ ਸਕਦਾ ਹੈ, ਉਹਦਾ ਤਾਜ਼ਾ ਉਦਾਹਰਨ ਅਰਵਿੰਦ ਕੇਜਰੀਵਾਲ ਹੈ। ਕੱਲ੍ਹ ਰਾਮਲੀਲਾ ਮੈਦਾਨ ਦੇ ਵਿੱਚ ਇੰਡੀ ਅਲਾਇੰਸ ਨੇ ਜਿਹੜੀ ਰੈਲੀ ਕੀਤੀ, ਕਿਆ ਤੁਹਾਨੂੰ ਇਹ ਹਾਸੋਹੀਨ ਨਹੀਂ ਲੱਗਦਾ? India against corruption, Anna Hazare ਦੀ ਮੂਵਮੈਂਟ ਚੋਂ ਭ੍ਰਸ਼ਟਾਚਾਰ ਦੇ ਖਿਲਾਫ ਲੜਨ ਵਾਲੇ ਔਰ ਉੱਥੇ ਦੇਸ਼ ਦੀਆਂ ਅਲੱਗ-ਅਲੱਗ ਪਾਰਟੀਆਂ, ਚਾਹੇ ਉਹ 'ਚ ਸੋਨੀਆ ਗਾਂਧੀ ਹੋਣ, ਚਾਹੇ ਉਹਦੇ 'ਚ ਰਾਹੁਲ ਗਾਂਧੀ ਹੋਣ, ਚਾਹੇ ਪ੍ਰਿਯੰਕਾ ਗਾਂਧੀ ਹੋਣ, ਚਾਹੇ ਜੀਜਾ ਜੀ ਹੋਣ, ਚਾਹੇ ਮੁਲਾਇਮ ਸਿੰਘ ਯਾਦਵ ਹੋਣ ਜਾਂ ਅਖਿਲੇਸ਼ ਯਾਦਵ ਹੋਣ, ਚਾਹੇ ਲਾਲੂ ਯਾਦਵ ਜਾਂ ਤੇਜਸਵੀ ਯਾਦਵ ਹੋਣ, ਚਾਹੇ ਮਮਤਾ ਬਨਰਜੀ ਹੋਵੇ, ਚਾਹੇ ਡੀਐਮਕੇ ਦੇ ਸਟਾਲਿਨ ਔਰ ਕਨੀਮੋਜ਼ੀ ਹੋਣ, ਚਾਹੇ ਸ਼ਰਦ ਪਵਾਰ ਹੋਣ, ਚਾਹੇ ਸੁਪ੍ਰਿਆ ਸੁਲੇ ਹੋਣ, ਚਾਹੇ ਉਸ ਵੇਲੇ ਸ਼ੀਲਾ ਦੀਕਸ਼ਿਤ ਹੋਣ, ਸਭ ਦੇ ਖਿਲਾਫ ਐਡੀ ਵੱਡੀ ਚਾਰਜ ਸ਼ੀਟ ਅਰਵਿੰਦ ਕੇਜਰੀਵਾਲ ਨੇ ਰਾਮਲੀਲਾ ਮੈਦਾਨ ਤੋਂ ਲੋਕਾਂ ਨੂੰ ਲਹਿਰਾ ਲਹਿਰਾ ਕੇ ਕਹੀ ਸੀ ਕਿ ਭ੍ਰਸ਼ਟਾਚਾਰੀ ਨੇ ਜੀ, ਇਹਨਾਂ ਨੂੰ ਮੁਕਤੀ ਪਾਓ। ਸਮੇਂ ਦਾ ਚੱਕਰ ਦੇਖੋ, ਜਿਸ ਰਾਮਲੀਲਾ ਮੈਦਾਨ ਤੋਂ ਭ੍ਰਸ਼ਟਾਚਾਰ ਦੇ ਖਿਲਾਫ ਲੜਨ ਦਾ ਐਲਾਨ ਕਰਦੇ ਹੋਏ ਉੱਥੋਂ ਆਮ ਆਦਮੀ ਪਾਰਟੀ ਦਾ ਜਨਮ ਹੋਇਆ, ਠੀਕ ਦਸ ਸਾਲ ਬਾਅਦ ਭ੍ਰਸ਼ਟਾਚਾਰ ਦੇ ਆਰੋਪ 'ਚ ਅਰਵਿੰਦ ਕੇਜਰੀਵਾਲ ਜੇਲ੍ਹ ਗਿਆ ਔਰ ਅਰਵਿੰਦ ਕੇਜਰੀਵਾਲ ਦੀ ਪਾਰਟੀ ਉਹਨਾਂ ਲੋਕਾਂ ਦੀ ਝੋਲੀ 'ਚ ਜਾ ਕੇ ਬੈਠੀ। ਉਸੇ ਰਾਮਲੀਲਾ ਮੈਦਾਨ 'ਚ, ਉਸੇ ਹੀ ਸਟੇਜ ਦੇ ਉੱਤੇ ਅਰਵਿੰਦ ਕੇਜਰੀਵਾਲ ਗੋਡੇ ਟੇਕਿਆ ਉਹਨਾਂ ਭ੍ਰਸ਼ਟਾਚਾਰੀਆਂ ਦੇ ਨਾਲ ਰਲ ਕੇ ਖੜਾ ਹੋਇਆ ਉਹਦੀ ਪਾਰਟੀ। ਇਸ ਸਮੇਂ ਦਾ ਚੱਕਰ ਦੇਖੋ, ਜਿੱਥੋਂ ਭ੍ਰਸ਼ਟਾਚਾਰ ਦੇ ਖਿਲਾਫ ਲੜਾਈ ਦਾ ਮੁਹਿੰਮ ਸ਼ੁਰੂ ਕੀਤੀ, ਉੱਥੇ ਖੁਦ ਭ੍ਰਸ਼ਟਾਚਾਰੀ ਬਣ ਕੇ ਉਹਨਾਂ ਭ੍ਰਸ਼ਟਾਚਾਰੀਆਂ ਦੇ ਨਾਲ ਹੀ ਕੱਲ੍ਹ ਉਹਨਾਂ ਨੇ ਰੈਲੀ ਕੀਤੀ। ਉਹ ਰੈਲੀ ਭ੍ਰਸ਼ਟਾਚਾਰ ਦੇ ਖਿਲਾਫ ਨਹੀਂ ਸੀਗੀ, ਭ੍ਰਸ਼ਟਾਚਾਰੀਆਂ ਨੂੰ ਬਚਾਉਣਾ ਕਿਵੇਂ ਹੈ। ਸਾਰੇ ਇੱਕ ਦੂਜੇ ਨਾਲ ਇੱਕ ਦੂਜੇ ਦੀ ਬਾਂਹ ਫੜ ਕੇ ਇਕੱਠੇ ਹੋਏ ਸੀਗੇ ਔਰ ਤੁਸੀਂ ਦੇਖਿਆ ਹੋਣਾ ਸਭ ਨੇ ਇੱਕ ਦੂਜੇ ਦੀ ਬਾਂਹ ਫੜ ਕੇ ਬਾਂਹ ਉੱਪਰ ਕਰਕੇ ਖੜੀ ਕੀਤੀ ਸੀ ਕਿ ਇੱਕ ਕਹਿੰਦਾ ਮੈਂ ਡਿੱਗਣ ਲੱਗਾ, ਫੜ ਲੈ ਵੀ ਤੂੰ, ਮੈਂ ਤਾਂ ਚੱਲਿਆ ਅੰਦਰ, ਤੂੰ ਮੈਨੂੰ ਬਚਾ ਲੈ। ਉਹ ਦੂਜਾ ਕਹਿੰਦਾ ਮੈਨੂੰ ਬਚਾ ਲੈ, ਉਹ ਕਹਿੰਦਾ ਤੀਜਾ ਮੈਨੂੰ ਬਚਾ ਲੈ। ਇੱਕ ਦੂਜੇ ਦੀ ਬਾਂਹ ਫੜ ਕੇ ਇੱਕ ਦੂਜੇ ਨੂੰ ਭ੍ਰਸ਼ਟਾਚਾਰ ਤੋਂ ਬਚਾਉਣ ਵਾਸਤੇ ਰੈਲੀ ਕੀਤੀ ਗਈ ਕਿ ਕਿਤੇ ਅਸੀਂ ਅੰਦਰ ਨਾ ਜਾਈਏ। ਲੇਕਿਨ ਮੈਂ ਇੱਕ ਚੀਜ਼ ਸਪਸ਼ਟ ਕਰ ਦਿਆਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਐਨਡੀਏ ਔਰ ਭਾਰਤੀ ਜਨਤਾ ਪਾਰਟੀ ਦਾ ਇੱਕ ਕ੍ਰਿਤ ਸੰਕਲਪ ਹੈ ਕਿ ਕਿਸੇ ਭ੍ਰਸ਼ਟਾਚਾਰੀ ਨੂੰ ਬਖਸ਼ਿਆ ਨਹੀਂ ਜਾਏਗਾ। ਜਿਹਨੇ ਭ੍ਰਸ਼ਟਾਚਾਰ ਕੀਤਾ ਉਹਨੂੰ ਸਜ਼ਾ ਭੁਗਤਣੀ ਪਏਗੀ। ਜੋ ਜਨਤਾ ਦਾ ਪੈਸਾ ਲੁੱਟਿਆ ਉਹ ਜਨਤਾ ਤੱਕ ਵਾਪਸ ਕਰਨਾ ਪਏਗਾ। ਔਰ ਮੈਂ ਪੁੱਛਣਾ ਚਾਹੁੰਦਾ, ਇਹ ਕੱਲ ਕਿਸ ਗੱਲ ਦੀ ਰੈਲੀ ਸੀਗੀ? ਮੋਦੀ ਹਟਾਓ। ਲੇਕਿਨ ਸਾਡਾ ਇਹ ਕਹਿਣਾ ਕਿ ਇਹ ਭ੍ਰਸ਼ਟਾਚਾਰੀ ਦੀ ਰੈਲੀ ਸੀਗੀ, ਭ੍ਰਸ਼ਟਾਚਾਰੀ ਬਚਾਓ।
ਕਿਸ ਤਰੀਕੇ ਨਾਲ ਉਹਨਾਂ ਨੂੰ ਬਚਾਇਆ ਜਾ ਸਕਦਾ, ਇੱਕ ਦੂਸਰੇ ਦੀ ਬਾਂਹ ਫੜ ਕੇ ਇੱਕ ਦੂਜੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਔਰ ਸਾਰੇ ਸਾਰੇ ਤੁਸੀਂ ਜਿਹੜੇ ਤੀਹ ਪੈਂਤੀ ਲੀਡਰ ਸਨ, ਜੇ ਉਸ ਵੇਲੇ ਦੀ ਅਰਵਿੰਦ ਕੇਜਰੀਵਾਲ ਦੀ ਉਹ ਚਾਰਜ ਸ਼ੀਟ ਨੂੰ ਕੱਢ ਲਓ, ਇਹ ਸਾਰੇ ਸਾਰੇ ਉਹੀ ਬੈਠੇ ਸਨ ਉੱਥੇ, ਜਿਨ੍ਹਾਂ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਪਾਰਟੀ, ਉਹਨਾਂ ਦੇ ਮੰਤਰੀ, ਉਹਨਾਂ ਦੀ ਸ਼੍ਰੀਮਤੀ ਜੀ ਨਾਲ ਖੜੇ ਸਨ। ਤੇ ਕਿਹੜਾ ਫਿਰ ਦੇਸ਼ ਤੋਂ ਭ੍ਰਸ਼ਟਾਚਾਰ ਖਤਮ ਕਰਨ ਵਾਸਤੇ ਆਮ ਆਦਮੀ ਪਾਰਟੀ ਬਣਾਈ ਸੀ? ਅਸੀਂ ਸਾਰੇ ਜਾਣਦੇ ਹਾਂ ਜੋ ਦਿੱਲੀ ਦਾ ਲੀਕਰ ਸਕੈਮ ਹੈਗਾ, ਕਿਸ ਤਰੀਕੇ ਨਾਲ ਦੋ ਪਰਸੈਂਟ ਤੋਂ ਬਾਰਾਂ ਪਰਸੈਂਟ ਦੀ ਕਮਿਸ਼ਨ ਕੀਤੀ ਗਈ, ਛੇ ਪਰਸੈਂਟ ਦੀ ਕਿੱਕਬੈਕ ਲਿੱਤੀ ਗਈ, ਕਿਸ ਤਰੀਕੇ ਨਾਲ ਇੱਕ ਸੌ ਸੱਤਰ ਮੋਬਾਈਲ ਫੋਨ, ਕਿਉਂਕਿ ਕਦੋਂ ਵੀ ਐਕਸਾਈਜ਼ ਪਾਲਿਸੀ ਬਣਦੀ ਹੈ, ਮਹੀਨਾ ਡੇਢ ਮਹੀਨੇ ਦਾ ਕੰਮ ਹੁੰਦਾ। ਇੱਕ ਸੌ ਸੱਤਰ ਮੋਬਾਈਲ ਫੋਨ ਜਿਹੜੇ ਹੈਗੇ ਨੇ ਉਹ 'ਚ ਯੂਜ਼ ਕੀਤੇ ਗਏ, ਡਿਸਟਰੋਏ ਕੀਤੇ ਗਏ। ਸੋਲਾਂ ਮੋਬਾਈਲ ਫੋਨ, ਚਾਰ ਸਿਮ ਜਿਹੜੇ ਹੈਗੇ ਨੇ ਸਿਸੋਦੀਆ ਨੇ ਯੂਜ਼ ਕੀਤੇ, ਡਿਸਟਰੋਏ ਕੀਤੇ। ਅਰਵਿੰਦ ਕੇਜਰੀਵਾਲ ਦੇ ਪੀਏ ਨੇ ਚਾਰ ਮੋਬਾਈਲ ਫੋਨ ਯੂਜ਼ ਕੀਤੇ, ਡਿਸਟਰੋਏ ਕੀਤੇ। ਅਸ਼ੋਕ ਗਹਿਲੋਤ ਉਹਨਾਂ ਦੇ ਮੰਤਰੀ ਨੇ ਤਿੰਨ ਫੋਨ ਯੂਜ਼ ਕੀਤੇ, ਡਿਸਟਰੋਏ ਕੀਤੇ। ਵਿਜੇ ਨਾਇਰ ਜਿਹੜਾ ਇਹਨਾਂ ਦਾ ਸੂਤਰਧਾਰ ਸੀਗਾ ਸਾਰੇ ਇਹਦਾ, ਚਾਰ ਹੈਂਡਸੈਟ ਉਹਨੇ ਯੂਜ਼ ਕੀਤੇ, ਡਿਸਟਰੋਏ ਕੀਤੇ। ਅੱਜ ਜਦੋਂ ਉਹ ਮਨੀ ਟ੍ਰੇਲ ਹੋ ਗਈ, ਕਹਿੰਦੇ ਸਾਡੇ ਕੋਲ ਪੈਸੇ ਨਹੀਂ ਮਿਲੇ। ਗੋਆ ਦੇ ਚੁਣਾਵ 'ਚ, ਗੁਜਰਾਤ ਦੇ ਚੁਣਾਵ 'ਚ ਜਿਹੜਾ ਪੈਸਾ ਸਿੱਧੇ ਰੂਟ ਕਰਕੇ ਤੁਸੀਂ ਭੇਜਿਆ, ਉਹਦਾ ਟ੍ਰੇਲ ਮਿਲ ਚੁੱਕਾ। ਮੈਨੂੰ ਇੱਕ ਚੀਜ਼ ਦੱਸੋ, ਕਿਆ ਅਸੀਂ ਦੇਸ਼ ਦੇ ਕਾਨੂੰਨ ਨੂੰ ਮੰਨਦੇ ਹਾਂ? ਕਿਆ ਅਸੀਂ ਦੇਸ਼ ਦੇ ਸੰਵਿਧਾਨ ਨੂੰ ਮੰਨਦੇ ਹਾਂ? ਸੁਪਰੀਮ ਕੋਰਟ ਨੇ ਸਿਸੋਦੀਆ ਦੀ ਬੇਲ ਐਪਲੀਕੇਸ਼ਨ ਰਿਜੈਕਟ ਕਰ ਦਿੱਤੀ। ਇਹਦੇ 'ਚ ਬੀਜੇਪੀ ਦਾ ਕੀ ਲੈਣਾ ਦੇਣਾ ਹੈ ਤੇ ਕੀ ਨਰਿੰਦਰ ਮੋਦੀ ਦਾ ਲੈਣਾ ਦੇਣਾ? ਕਿਆ ਅਸੀਂ ਆਪਣੀ ਸੁਪਰੀਮ ਕੋਰਟ, ਆਪਣੀ ਹਾਈ ਕੋਰਟ, ਆਪਣੀ ਡਿਸਟ੍ਰਿਕਟ ਕੋਰਟ, ਆਪਣੀ ਲੋਕਲ ਕੋਰਟ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ? ਜੇ ਤੁਸੀਂ ਕਾਲੇ ਕੰਮ ਕਰੋ, ਤੁਹਾਨੂੰ ਜ਼ਮਾਨਤ ਨਾ ਮਿਲੇ, ਉਹਦੇ ਲਈ ਦੋਸ਼ ਨਰਿੰਦਰ ਮੋਦੀ ਨੂੰ ਦਿਓਗੇ, ਭਾਰਤੀ ਜਨਤਾ ਪਾਰਟੀ ਨੂੰ ਦਿਓਗੇ? ਭ੍ਰਸ਼ਟਾਚਾਰ ਤੁਸੀਂ ਕਰੋ, ਦੋਸ਼ ਨਰਿੰਦਰ ਮੋਦੀ ਨੂੰ ਦਿਓਗੇ, ਬੀਜੇਪੀ ਨੂੰ ਦਿਓਗੇ? ਮਨੀਸ਼ ਸਿਸੋਦੀਆ ਦੀ ਬੇਲ ਐਪਲੀਕੇਸ਼ਨ ਨੂੰ ਰਿਜੈਕਟ ਕਰਦੇ ਹੋਏ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਤਿੰਨ ਸੌ ਅਠੱਤੀ ਕਰੋੜ ਦਾ ਮਨੀ ਟ੍ਰੇਲ ਜਿਹੜਾ ਹੈਗਾ ਟੈਂਟੇਟਿਵਲੀ ਐਸਟੈਬਲਿਸ਼ ਹੋ ਗਿਆ। ਕਨੀਮੋਜ਼ੀ ਨੇ ਆਪਣੇ ਬਿਆਨ 'ਚ ਕਿਹਾ ਕਿ ਸੌ ਕਰੋੜ ਰੁਪਈਆ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਦਿੱਤਾ ਅਰਵਿੰਦ ਕੇਜਰੀਵਾਲ ਐਂਡ ਕੰਪਨੀ ਨੂੰ। ਅਰਵਿੰਦ ਜਿਹੜਾ ਸਿਸੋਦੀਆ ਦਾ ਪੀਏ ਸੀਗਾ, ਉਸ ਨੇ ਖੁਦ ਬਿਆਨ ਕੀਤਾ ਕਿ ਅਸੀਂ ਜਿਹੜਾ ਹੈਗਾ ਵਾ ਇਹ ਸਾਰੀ ਜਿਹੜੀ ਐਕਸਾਈਜ਼ ਪਾਲਿਸੀ ਸੀਗੀ, ਇਹ ਅਰਵਿੰਦ ਕੇਜਰੀਵਾਲ ਦੀ ਹਾਜ਼ਰੀ 'ਚ ਬਣੀ ਔਰ ਮੈਨੂੰ ਉੱਥੇ ਉਹਨਾਂ ਨੇ ਡਰਾਫਟ ਦਿੱਤਾ ਪਾਲਿਸੀ ਦਾ। ਇਹ ਇੱਕ ਸੌ ਚੌਂਹਠ ਮੈਜਿਸਟ੍ਰੇਟ ਕੋਲ ਬਿਆਨ ਦਰਜ ਕਰਾਇਆ ਉਹਨੇ। ਉਹਦੇ ਬਾਵਜੂਦ ਤੁਸੀਂ ਕਿਵੇਂ ਕਹਿ ਸਕਦੇ ਆ ਕਿ ਅਸੀਂ ਬੜੇ ਸਾਫ਼ ਸੁਥਰੇ ਹਾਂ? ਮੇਰੇ ਕੁਝ ਪ੍ਰਸ਼ਨ ਨੇ ਜਿਹੜੇ ਕਿ ਮੈਂ ਅੱਜ ਤੁਹਾਡੇ ਮਾਧਿਅਮ ਦੇ ਨਾਲ ਕਾਂਗਰਸ ਔਰ ਆਮ ਆਦਮੀ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਕਾਂਗਰਸ ਵੀ ਬਹੁਤ ਰੌਲਾ ਪਾ ਰਹੀ ਹੈ ਜੀ ਸਾਡੇ ਤੇ ਇਨਕਮ ਟੈਕਸ ਦੀ ਰੇਡਸ ਹੋ ਗਈ ਔਰ ਇਹ ਸਾਰਾ ਕੁਝ ਹੋ ਗਿਆ।
ਟੈਕਸ ਦੀ ਰਿਟਰਨ ਤੁਸੀਂ ਨਾ ਭਰੋ, ਇਨਕਰੈਕਟ ਰਿਟਰਨਸ ਤੁਸੀਂ ਦੇਵੋ। ਇਨਕਮ ਟੈਕਸ ਦਾ ਮੈਂ ਖੁਦ ਇਨਕਮ ਟੈਕਸ ਦਾ ਵਕੀਲ ਹਾਂ। ਇਨਕਮ ਟੈਕਸ ਅਫਸਰ ਨੇ ਜੇ ਫੈਸਲਾ ਉਲਟ ਦੇ ਦਿੰਦਾ, ਅਸੀਂ ਅਪੀਲ 'ਚ ਜਾਂਦੇ ਹਾਂ। ਉੱਥੇ ਜੇ ਅਪੀਲ ਸਾਡੀ ਐਕਸੈਪਟ ਨਹੀਂ ਹੁੰਦੀ, ਅਸੀਂ ਇਨਕਮ ਟੈਕਸ ਟ੍ਰਿਬਿਊਨਲ 'ਚ ਜਾਂਦੇ ਹਾਂ। ਉੱਥੇ ਨਹੀਂ ਐਕਸੈਪਟ ਹੁੰਦੀ, ਅਸੀਂ ਹਾਈ ਕੋਰਟ ਜਾਂਦੇ ਹਾਂ, ਸੁਪਰੀਮ ਕੋਰਟ ਜਾਂਦੇ ਹਾਂ। ਰਿਟਰਨ ਤੁਸੀਂ ਗਲਤ ਭਰੋ, ਆਪਣੀ ਇਨਕਮ ਦਾ ਵੇਰਵਾ ਤੁਸੀਂ ਠੀਕ ਨਾ ਦਿਓ, ਇਨਕਮ ਟੈਕਸ ਅਫਸਰ ਤੁਹਾਨੂੰ ਟੈਕਸ ਲਗਾ ਦੇਵੇ, ਉਹਦੇ ਬਾਅਦ ਤੁਸੀਂ ਕਮਿਸ਼ਨਰ ਅਪੀਲ ਕੋਲ ਜਾਓ, ਰਿਜੈਕਟ ਹੋ ਜਾਵੇ, ਟ੍ਰਿਬਿਊਨਲ 'ਚ ਜਾਓ, ਰਿਜੈਕਟ ਹੋ ਜਾਵੇ, ਹਾਈ ਕੋਰਟ ਜਾਓ, ਰਿਜੈਕਟ ਹੋ ਜਾਵੇ, ਇਹਦੇ 'ਚ ਮੋਦੀ ਦਾ ਕੀ ਕਸੂਰ ਹੈ? ਔਰ ਪ੍ਰੋਸੀਜਰ ਹੈਗਾ ਕਿ ਡਿਮਾਂਡ ਨੋਟਿਸ ਨਿਕਲਣੇ ਨਿਕਲਣਾ ਜੇ ਕੋਈ ਡਿਮਾਂਡ ਹੈਗੀ ਹੈ। ਔਰ ਇਨਕਮ ਟੈਕਸ ਦਾ ਪ੍ਰੋਸੀਜਰ ਹੈਗਾ ਕਿ ਜੇ ਕਿਸੇ ਵਿਅਕਤੀ ਵਾਸਤੇ ਡਿਮਾਂਡ ਨਿਕਲਦੀ ਹੋਵੇ ਤੇ ਅਪੀਲ ਰਿਜੈਕਟ ਹੋ ਜਾਏ ਤੇ ਉਹਦੇ ਜਿਹੜੇ ਖਾਤੇ ਜਿਹੜੇ ਹੈਗੇ ਨੇ ਅਟੈਚ ਕਰ ਦਿੱਤੇ ਜਾਂਦੇ ਨੇ ਕਿ ਵੀ ਇੰਨੇ ਪੈਸੇ ਜਿਹੜੇ ਇਨਕਮ ਟੈਕਸ ਦੇ ਬਣਦੇ ਨੇ, ਇੰਨੇ ਪੈਸੇ ਜਿਹੜੇ ਹੈਗੇ ਬੈਂਕ ਇੱਕ ਪਾਸੇ ਰੱਖ ਦੇਵੇ। ਤੇ ਇਹ ਕਹਿੰਦੇ ਨੇ ਜੀ ਸਾਡੇ ਪੈਸੇ ਤੇ ਕਿਉਂ, ਕਿਆ ਇੱਕ ਦੇਸ਼ ਦੇ ਕਾਨੂੰਨ ਤੋਂ ਉੱਪਰ ਨੇ? ਕਿਆ ਦੇਸ਼ ਦੇ ਸੰਵਿਧਾਨ ਤੋਂ ਉੱਪਰ ਨੇ? ਇਹਨਾਂ ਦੇ ਰਾਜੇ ਮਹਾਰਾਜਿਆਂ ਵਾਲਾ ਹਿਸਾਬ ਕੀਤਾ ਕਿ ਨਾ ਅਸੀਂ ਸਾਡੇ ਤੇ ਦੇਸ਼ ਦਾ ਕਾਨੂੰਨ ਲਾਗੂ ਹੁੰਦਾ, ਨਾ ਦੇਸ਼ ਦਾ ਸੰਵਿਧਾਨ ਲਾਗੂ ਹੁੰਦਾ, ਅਸੀਂ ਗਾਂਧੀ ਪਰਿਵਾਰ ਆ, ਅਸੀਂ ਕਾਂਗਰਸ ਹੈਗੇ ਆ, ਸਾਡੇ ਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ। ਲੇਕਿਨ ਇਹ ਲੋਕਤੰਤਰ ਹੈ, ਇੱਥੇ ਸੰਵਿਧਾਨ ਵੀ ਚੱਲੇਗਾ ਤੇ ਦੇਸ਼ ਦਾ ਕਾਨੂੰਨ ਵੀ ਚੱਲੇਗਾ। ਮੈਂ ਪੁੱਛਣਾ ਚਾਹਨਾ ਕਾਂਗਰਸ ਨੂੰ, ਕਾਂਗਰਸ ਜਵਾਬ ਦੇਵੇ, ਕਿਆ ਜਿਹੜਾ ਇਨਕਮ ਟੈਕਸ ਦਾ ਨੋਟਿਸ ਤੁਹਾਨੂੰ ਇਸ਼ੂ ਹੋਇਆ ਸੀ ਸਹੀ ਸੀ, ਗਲਤ ਸੀ? ਕੀ ਤੁਸੀਂ ਟੈਕਸ ਦੀ ਚੋਰੀ ਕੀਤੀ ਕਿ ਨਹੀਂ ਕੀਤੀ? ਇਹ ਜਨਤਾ ਨੂੰ ਜਵਾਬ ਦਿਓ। ਸਮੇਂ ਸਿਰ ਇਨਕਮ ਟੈਕਸ ਫਾਈਲ ਕਿਉਂ ਨਹੀਂ ਕੀਤਾ ਤੁਸੀਂ? ਪੂਰਾ ਇਨਕਮ ਟੈਕਸ ਕਿਉਂ ਨਹੀਂ ਦਿੱਤਾ? ਆਪਣੀ ਆਏ ਨੂੰ ਘੱਟ ਕਿਉਂ ਦਿਖਾਇਆ? ਇਹਦਾ ਜਵਾਬ ਦੇਸ਼ ਦੀ ਜਨਤਾ ਨੂੰ ਕਾਂਗਰਸ ਪਾਰਟੀ ਦੇਵੇ। ਔਰ ਆਮ ਆਦਮੀ ਪਾਰਟੀ ਦੱਸੇ, ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਧਰਮ ਪਤਨੀ ਜੀ ਸੁਨੀਤਾ ਜੀ ਕੇਜਰੀਵਾਲ ਜੀ ਅਰਵਿੰਦ ਕੇਜਰੀਵਾਲ ਦੇ ਸੀਐਮ ਦੀ ਕੁਰਸੀ ਦਾ ਇਸਤੇਮਾਲ ਕਰ ਰਹੇ ਨੇ, ਉਸ ਪਦ ਦਾ ਦੁਰਉਪਯੋਗ ਕਰ ਰਹੇ ਨੇ, ਕਿਆ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਡੀ ਫੈਕਟੋ ਮੁੱਖ ਮੰਤਰੀ ਘੋਸ਼ਿਤ ਕਰ ਦਿੱਤਾ? ਆਦਮਾ ਆਮ ਆਦਮੀ ਦੱਸੇ ਕਿ ਉਹਦੇ ਨੇਤਾ ਸ਼ਰਾਬ ਘੁਟਾਲੇ 'ਚ ਅੰਦਰ ਕਿਉਂ ਨੇ ਹਜੇ ਤੱਕ? ਕਿਉਂ ਉਹਨਾਂ ਨੂੰ ਬੇਲਾਂ ਨਹੀਂ ਮਿਲ ਪਾ ਰਹੀਆਂ? ਕਿਉਂ ਉਹਨਾਂ ਨੂੰ ਜ਼ਮਾਨਤ ਨਹੀਂ ਹੋ ਪਾ ਰਹੀ? ਕਿਉਂ ਕੋਰਟ ਉਹਨਾਂ ਤੇ ਸਟ੍ਰਿਕਚਰਸ ਪਾਸ ਕਰ ਰਹੀ ਹੈ, ਚਾਹੇ ਉਹ ਲੋਅਰ ਕੋਰਟ ਹੋਵੇ, ਡਿਸਟ੍ਰਿਕਟ ਕੋਰਟ ਹੋਵੇ, ਹਾਈ ਕੋਰਟ ਹੋਵੇ ਜਾਂ ਸੁਪਰੀਮ ਕੋਰਟ ਹੋਵੇ, ਕਿਉਂ ਉਹਨਾਂ ਨੂੰ ਉੱਥੋਂ ਜ਼ਮਾਨਤਾਂ ਨਹੀਂ ਮਿਲ ਰਹੀਆਂ?
ਉਸ ਤੋਂ ਵੱਡੀ ਗੱਲ, ਕਹਿੰਦੇ ਜੀ ਇਲੈਕਸ਼ਨ ਵੇਲੇ ਆ ਗਏ ਨੇੜੇ, ਮੋਦੀ ਡਰ ਗਿਆ ਤੇ ਇਸ ਕਰਕੇ ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕਰ ਲਿਆ। ਅਰਵਿੰਦ ਕੇਜਰੀਵਾਲ ਜੀ, ਨੌ ਵਾਰ ਈਡੀ ਨੇ ਸੰਮਨ ਭੇਜੇ। ਕਿਆ ਤੁਸੀਂ ਦੇਸ਼ ਦੇ ਕਾਨੂੰਨ ਔਰ ਦੇਸ਼ ਦੇ ਸੰਵਿਧਾਨ ਤੋਂ ਉੱਪਰ ਹੋ ਕਿ ਤੁਹਾਡੇ ਤੁਸੀਂ ਉਹਨਾਂ ਦਾ ਅਪੀਅਰ ਨਹੀਂ ਹੋਣਾ, ਉਹਨਾਂ ਦਾ ਕਿ ਪੇਸ਼ ਨਹੀਂ ਹੋਣਾ? ਜੇ ਤੁਸੀਂ ਸਾਫ਼ ਸੁਥਰੇ ਸੀਗੇ ਤੇ ਪਹਿਲੇ ਸਮਨ ਤੇ ਜਾ ਕੇ ਆਪਣਾ ਪੱਖ ਕਿਉਂ ਨਹੀਂ ਰੱਖਿਆ? ਔਰ ਫਿਰ ਜਿਹੜੀ ਗ੍ਰਿਫਤਾਰੀ ਵੀ ਹੋਈ ਹੈ, ਈਡੀ ਨੇ ਜਦੋਂ ਦਸਵਾਂ ਸਮਨ ਭੇਜਿਆ, ਨੌਵਾਂ ਸਮਨ ਭੇਜਿਆ ਤੇ ਤੁਸੀਂ ਕੋਰਟ 'ਚ ਗਏ ਹੋ। ਹਾਈ ਕੋਰਟ ਨੇ ਕਿਹਾ ਕਿ ਈਡੀ ਨੂੰ ਪੁੱਛਿਆ ਕਿ ਕਿਆ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਕਰੋਗੇ? ਈਡੀ ਨੇ ਕਿਹਾ ਜੀ ਸਾਡੇ ਕੋਲ ਪੁਖਤਾ ਸਬੂਤ ਨੇ, ਜੇ ਲੋੜ ਪਈ ਤਾਂ ਅਸੀਂ ਗ੍ਰਿਫਤਾਰ ਕਰ ਸਕਦੇ ਹਾਂ। ਹਾਈ ਕੋਰਟ ਨੇ ਕਿਹਾ ਪਹਿਲਾਂ ਮੈਨੂੰ ਫਾਈਲ ਦਿਖਾਓ। ਦੋ ਘੰਟੇ 'ਚ ਹਾਈ ਹਾਈ ਕੋਰਟ ਨੇ ਈਡੀ ਕੋਲੋਂ ਫਾਈਲ ਮੰਗਾਈ, ਫਾਈਲ ਨੂੰ ਜਾਂਚਿਆ ਔਰ ਜਾਂਚਣ ਦੇ ਬਾਅਦ ਉਹਨਾਂ ਨੇ ਕਿਹਾ ਕਿ ਇਹਨੂੰ ਕੋਈ ਰਿਲੀਫ ਨਹੀਂ ਦਿੱਤਾ ਜਾ ਸਕਦਾ, ਅਰਵਿੰਦ ਕੇਜਰੀਵਾਲ ਨੂੰ ਕੋਈ ਰਿਲੀਫ ਨਹੀਂ ਦਿੱਤਾ ਜਾਏਗਾ, ਈਡੀ ਆਪਣੀ ਕਾਰਵਾਈ ਕਰੇ। ਰਾਦਰ ਉਹਨਾਂ ਨੇ ਇਹ ਪੁੱਛਿਆ ਕਿ ਹੁਣ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ, ਨੌ ਵਾਰ ਸਮਨ ਹੋ ਗਏ। ਔਰ ਜਦੋਂ ਗ੍ਰਿਫਤਾਰ ਹੋ ਗਿਆ ਤੇ ਮੋਦੀ ਨੇ ਗ੍ਰਿਫਤਾਰ ਕਰ ਲਿਆ, ਭਾਰਤੀ ਜਨਤਾ ਪਾਰਟੀ ਨੇ ਗ੍ਰਿਫਤਾਰ ਕਰ ਲਿਆ। ਦੇਸ਼ ਦੇ ਕਾਨੂੰਨ ਨੂੰ ਤੁਸੀਂ ਨਾ ਮੰਨੋ ਔਰ ਦੋਸ਼ ਦੂਸਰਿਆਂ ਨੂੰ ਦੇਵੋ, ਇਹ ਕਿਤੇ ਵੀ ਅਸੈਪਟੇਬਲ ਨਹੀਂ ਹੁੰਦਾ। ਔਰ ਝਾਰਖੰਡ ਮੁਕਤੀ ਮੋਰਚਾ ਵਾਲੇ ਵੀ ਕੱਲ੍ਹ ਉੱਥੇ ਫਿਰਦੇ ਸਨ। ਅਸੀਂ ਸਾਰੇ ਜਾਣਦੇ ਹਾਂ ਕਿ ਕਿਵੇਂ ਹੇਮੰਤ ਸੋਰੇਨ ਜਿਹੜੇ ਹੈਗੇ ਨੇ ਉਹ ਵੀ ਭ੍ਰਸ਼ਟਾਚਾਰ ਦੇ ਮਾਮਲੇ 'ਚ ਅੰਦਰ ਨੇ, ਕਿਸ ਤਰੀਕੇ ਨਾਲ ਮਮਤਾ ਬੈਨਰਜੀ ਦੇ ਟੀਐਮਸੀ ਦੇ ਕਿੰਨੇ ਮੰਤਰੀ ਔਰ ਕਿੰਨੇ ਕੁ ਉਹਨਾਂ ਦੇ ਕਾਰਜਕਰਤਾ ਜੇਲ੍ਹ ਯਾਤਰਾ ਕਰ ਰਹੇ ਨੇ ਭ੍ਰਸ਼ਟਾਚਾਰ ਦੇ ਵਿੱਚ, ਕਿਸ ਤਰੀਕੇ ਦੇ ਨਾਲ ਅਖਿਲੇਸ਼ ਯਾਦਵ ਦੇ ਖਿਲਾਫ ਇਨਕੁਆਇਰੀਆਂ ਚੱਲ ਰਹੀਆਂ ਨੇ, ਕਿਸ ਤਰੀਕੇ ਨਾਲ ਲਾਲੂ ਯਾਦਵ ਤੇ ਜੇਲ੍ਹ ਯਾਤਰਾ ਕਰ ਹੀ ਚੁੱਕੇ ਨੇ, ਆਪਣੀ ਉਮਰ ਹੀ ਉਹਦੇ ਚ ਬਿਤਾ ਲਈ ਵਿਚਾਰਿਆਂ ਨੇ, ਭ੍ਰਸ਼ਟਾਚਾਰ ਦੇ ਕੇਸਾਂ 'ਚ ਗਏ ਨੇ, ਕੋਈ ਸ਼ਹੀਦੀ ਕਰਕੇ ਨਹੀਂ ਗਏ। ਸੋ ਇਹ ਸਾਰੇ ਪ੍ਰਸ਼ਨ ਜਿਹੜੇ ਸੀਗੇ, ਇਹ ਸਾਰੇ ਭ੍ਰਸ਼ਟਾਚਾਰੀ ਇਕੱਠੇ ਹੋਏ ਨੇ ਔਰ ਅੱਜ ਦੇਸ਼ ਨੂੰ ਲੋੜ ਹੈ ਇਹਨਾਂ ਭ੍ਰਸ਼ਟਾਚਾਰੀਆਂ ਨੂੰ ਸਬਕ ਸਿਖਾਉਣ ਦੀ ਜਿਨ੍ਹਾਂ ਨੇ ਦੇਸ਼ ਦਾ ਧਨ ਲੁੱਟਿਆ। ਸੋ ਆਪ ਜੀ ਦੇ ਮਾਧਿਅਮ ਦੇ ਨਾਲ ਮੇਰੇ ਕੁਝ ਪ੍ਰਸ਼ਨ ਸੀਗੇ ਔਰ ਮੈਂ ਉਮੀਦ ਕਰਦਾ ਕਿ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਇਹਨਾਂ ਸਵਾਲਾਂ ਦਾ ਜਵਾਬ ਪੰਜਾਬ ਦੀ ਜਨਤਾ ਨੂੰ ਔਰ ਦੇਸ਼ ਦੀ ਜਨਤਾ ਨੂੰ ਜ਼ਰੂਰ ਦੇਗੀ। ਹੁਣ ਬਾਕੀ ਤੁਹਾਡਾ ਕੋਈ ਪ੍ਰਸ਼ਨ ਹੋਵੇ ਤੇ ਮੈਂ ਉਹਦਾ ਜਵਾਬ ਦਿਆਂ।
ਸਰੀਨ ਜੀ, ਇੱਕ ਤੁਸੀਂ ਕਿਹਾ ਹੈਗਾ ਕਿ ਲਿਕਰ ਦਾ ਜਿਹੜਾ ਹੈਗਾ ਵੱਡਾ ਹੋਈ ਹੈਗੀ ਹੈ, ਘਪਲਾ ਹੋਇਆ, ਜਿਹਦੇ ਅਗੇਂਸਟ ਅਰਵਿੰਦ ਕੇਜਰੀਵਾਲ ਤੇ ਕਾਰਵਾਈ ਹੋਈ ਹੈ। ਉਹੀ ਲਿਕਰ ਪਾਲਿਸੀ ਪੰਜਾਬ 'ਚ ਲਾਗੂ ਕੀਤੀ ਗਈ, ਪਰ ਪੰਜਾਬ 'ਚ ਢਿੱਲ ਕਿਉਂ ਵਰਤੀ ਜਾ ਰਹੀ? ਇੱਥੇ ਕਾਰਵਾਈ ਦੀ ਆਸ ਹੈ?
ਕਿਸੇ ਵੀ ਭ੍ਰਸ਼ਟਾਚਾਰ ਦੇ ਮਾਮਲੇ 'ਚ ਭਾਰਤੀ ਜਨਤਾ ਪਾਰਟੀ ਵੱਲੋਂ ਕੋਈ ਢਿੱਲ ਨਹੀਂ ਕੀਤੀ ਜਾਏਗੀ, ਸਾਡੀ ਸਰਕਾਰ ਵੱਲੋਂ ਕੋਈ ਢਿੱਲ ਨਹੀਂ ਕੀਤੀ ਜਾਏਗੀ। ਇਹ ਕੰਮ ਜਾਂਚ ਏਜੰਸੀਆਂ ਦਾ ਹੈ। ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਸਰਕਾਰ ਦਾ ਬਿਲਕੁਲ ਇਹ ਕਹਿਣਾ ਕਿ ਸਾਡੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਹੈ।
ਕਿਸੇ ਤੇ ਕੀ ਐਕਸ਼ਨ ਲੈਣਾ, ਕਦੋਂ ਲੈਣਾ, ਇਹ ਸਾਡੀਆਂ ਜਾਂਚ ਏਜੰਸੀਆਂ ਸੁਤੰਤਰ ਰੂਪ 'ਚ ਕੰਮ ਕਰਦੀਆਂ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਔਰ ਤੁਹਾਡੇ ਧਿਆਨ 'ਚ ਹੋਏਗਾ ਕਿ ਆਲਰੇਡੀ ਈਡੀ ਨੇ ਪੰਜਾਬ ਦੇ ਅਫਸਰਾਂ ਨੂੰ ਤਲਬ ਕੀਤਾ ਔਰ ਇਸ ਤੋਂ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ ਕਿ ਦਿੱਲੀ ਦੀ ਐਕਸਾਈਜ਼ ਪਾਲਿਸੀ ਪੰਜਾਬ 'ਚ ਲਾਗੂ ਹੋਈ ਔਰ ਪੰਜਾਬ ਦੇ ਆਫੀਸਰਸ ਤੋਂ ਜਦੋਂ ਇਹਨਾਂ ਕੋਲ ਪਰਮਿਸ਼ਨ ਮੰਗੀ ਗਈ ਉਹਨਾਂ ਨੂੰ, ਸਰਕਾਰ ਇੱਕ ਪ੍ਰੋਸੀਜਰ ਹੈਗਾ ਕਿ ਕਿਸੇ ਅਫਸਰ ਨੂੰ ਤਲਬ ਕਰਨਾ ਹੋਵੇ ਤੇ ਇੱਕ ਸਰਕਾਰ ਕੋਲ ਪਰਮਿਸ਼ਨ, ਪੰਜਾਬ ਸਰਕਾਰ ਨੇ ਉਹਨਾਂ ਅਫਸਰਾਂ ਤੋਂ ਪ੍ਰੋਪਰ ਇਨਕੁਆਇਰੀ ਕਰਨ ਤੋਂ ਪਰਮਿਸ਼ਨ ਡਿਨਾਈ ਕਰ ਦਿੱਤੀ। ਇਹ ਸਾਫ਼ ਦੱਸਦਾ ਕਿ ਪੰਜਾਬ ਦੀ ਐਕਸਾਈਜ਼ ਪਾਲਿਸੀ ਦੇ ਵਿੱਚ ਦਾਲ 'ਚ ਕਾਲਾ ਨਹੀਂ, ਪੂਰੀ ਦੀ ਪੂਰੀ ਦਾਲ ਕਾਲੀ ਹੈ। ਜਿਸ ਤਰੀਕੇ ਨਾਲ ਉੱਥੇ ਦੋ ਪਰਸੈਂਟ ਤੋਂ ਬਾਰਾਂ ਪਰਸੈਂਟ ਦੀ ਕਮਿਸ਼ਨ ਕਰਕੇ ਛੇ ਪਰਸੈਂਟ ਦਾ ਕਿਕਬੈਕ ਲਿੱਤਾ ਗਿਆ, ਉਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਪੰਜ ਤੋਂ ਦਸ ਕਰਕੇ ਪੰਜ ਪਰਸੈਂਟ ਦਾ ਕਿਕਬੈਕ ਜਿਹੜਾ ਹੈਗਾ ਵਾ, ਐਸੇ ਆਰੋਪ ਲਗਾਏ ਜਾ ਰਹੇ ਨੇ ਕਿ ਇਹ 'ਚ ਵੀ ਕਿਕਬੈਕ ਦੀ ਬਦਬੂ, ਖੁਸ਼ਬੂ ਜਾਂ ਕਹਿ ਲਓ, ਬਦਬੂ ਕਹਿ ਲਓ, ਹਵਾ ਕਹਿ ਲਓ, ਉਹ ਆ ਰਹੀ ਹੈ ਤੇ ਇਹਦੀ ਜਾਂਚ ਹੋਈ ਹੋਣੀ ਚਾਹੀਦੀ ਹੈ। ਔਰ ਮੈਂ ਆਪ ਜੀ ਦੇ ਮਾਧਿਅਮ ਦੇ ਨਾਲ ਈਡੀ, ਸਾਡੀ ਜਿਹੜੀ ਜਾਂਚ ਏਜੰਸੀਆਂ ਨੇ, ਉਹਨਾਂ ਨੂੰ ਕਹਾਂਗਾ ਕਿ ਜਿਵੇਂ ਦਿੱਲੀ ਦੀ ਤੁਸੀਂ ਇਨਕੁਆਇਰੀ ਸਿਰੇ ਚੜਾਈ ਹੈ, ਉਸੇ ਤਰੀਕੇ ਨਾਲ ਪੰਜਾਬ ਦੀ ਐਕਸਾਈਜ਼ ਪਾਲਿਸੀ ਦੀ ਵੀ ਜਾਂਚ ਕੀਤੀ ਜਾਵੇ ਔਰ ਜਿਹੜੇ ਵੀ ਦੋਸ਼ੀ ਨੇ, ਚਾਹੇ ਉਹ ਮੰਤਰੀ ਨੇ, ਔਰ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਅਫਸਰ, ਇੱਥੇ ਦੇ ਐਕਸਾਈਜ਼ ਮਿਨਿਸਟਰ ਦਿੱਲੀ ਜਾ ਕੇ ਸਿਸੋਦੀਆ ਦੀ ਕੋਠੀ ਦੇ ਵਿੱਚ ਜਾ ਕੇ ਸਾਰੀ ਪਾਲਿਸੀ ਬਣਾਈ ਸੀ ਔਰ ਉਹੀ ਪਾਲਿਸੀ ਇੱਥੇ ਲਾਗੂ ਕੀਤੀ ਹੈ। ਜੇ ਦਿੱਲੀ ਦੀ ਪਾਲਿਸੀ ਫਾਲਟੀ ਹੈ, ਇਹਨਾਂ ਨੇ ਵਾਪਸ ਲਿੱਤੀ, ਜੇ ਸਹੀ ਹੁੰਦੀ ਤੇ ਵਾਪਸ ਨਾ ਲੈਂਦੇ। ਜਿਸ ਤਰੀਕੇ ਨਾਲ ਉਹ ਵਾਪਸ ਲਿੱਤੀ, ਦੱਸਦਾ ਹੈ ਕਿ ਪਾਲਿਸੀ ਦੇ ਵਿੱਚ ਬਹੁਤ ਵੱਡੇ ਫਲਾਜ਼ ਨੇ, ਉਹਨਾਂ ਤੇ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ।
ਨਹੀਂ ਜੀ, ਅਹ ਜਿਸ ਤਰ੍ਹਾਂ ਕਿ ਇਸ ਤੋਂ ਪਹਿਲਾਂ ਕਿ ਅੰਦਾਜ਼ੇ ਲਾਏ ਜਾ ਰਹੇ ਸੀ ਕਿ ਪੰਜਾਬ ਵਿੱਚ ਭਾਜਪਾ ਤੇ ਅਕਾਲੀ ਦਲ ਦਾ ਮੁੜ ਤੋਂ ਗੱਠਜੋੜ ਹੋ ਸਕਦਾ, ਪਰ ਜਿਹੜੀ ਪਹਿਲੀ ਲਿਸਟ ਜਾਰੀ ਹੋ ਚੁੱਕੀ ਹੈ ਛੇ ਕੈਂਡੀਡੇਟਸ ਦੀ ਜਿਹੜੀ ਪੰਜਾਬ ਦੇ, ਅੱਗੇ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜੇ ਹੋ ਸਕਦਾ ਕਿ ਦੂਜੀ ਲਿਸਟ ਜਿਹੜੇ ਬਾਕੀ ਸੱਤ ਕੈਂਡੀਡੇਟ ਉਹ ਵੀ ਅਨਾਉਂਸ ਜਲਦੀ ਹੋ ਜਾਣ। ਕੀ ਹੁਣ ਇਹ ਬਿਲਕੁਲ ਇਨਕਾਰ ਕੀਤਾ ਜਾ ਸਕਦਾ ਕਿ ਹੁਣ ਇਹ ਗੱਠਜੋੜ ਕਿਤੇ ਵੀ ਨਹੀਂ ਸੰਭਵ ਨਹੀਂ ਹੋ ਸਕਦਾ?
ਅਸੀਂ ਬੜੀ ਦੇਰ ਤੋਂ ਕਹਿੰਦੇ ਆ ਰਹੇ ਹਾਂ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇਕੱਲੇ ਚੁਣਾਵ ਲੜੇਗੀ। ਉਸ ਸੰਦਰਭ ਦੇ ਵਿੱਚ ਅਸੀਂ ਆਪਣੇ ਤੇਰਾਂ ਦੀ ਤੇਰਾਂ ਲੋਕ ਸਭਾ ਸੀਟਾਂ ਦੇ ਉੱਤੇ ਪਿਛਲੇ ਡੇਢ ਦੋ ਸਾਲ ਤੋਂ ਅਸੀਂ ਆਪਣੇ ਕੰਮ 'ਚ ਲੱਗੇ ਹੋਏ ਹਾਂ। ਸਾਡੇ ਬੂਥ ਸਤਰ ਤੱਕ ਦਾ ਸਾਰਾ ਸਿਸਟਮ ਜੋ ਸਾਡਾ, ਕਿਉਂਕਿ ਸਾਡਾ ਇੱਕ ਕੈਡਰ ਬੇਸਡ ਪਾਰਟੀ ਹੈ, ਸਮੁੱਚੇ ਪੰਜਾਬ ਦੀਆਂ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਬੂਥ ਲੈਵਲ ਦਾ ਫਿਰ ਸਾਡਾ ਇੱਕ ਸ਼ਕਤੀ ਕੇਂਦਰ ਹੁੰਦਾ ਹੈ, ਤਿੰਨ ਚਾਰ ਬੂਥਾਂ ਦਾ ਇੱਕ ਸ਼ਕਤੀ ਕੇਂਦਰ ਹੁੰਦਾ, ਫਿਰ ਉਹਦੇ ਬਾਅਦ ਸਾਡੇ ਮੰਡਲ ਹੁੰਦੇ ਨੇ, ਫਿਰ ਜ਼ਿਲ੍ਹਾ ਹੁੰਦਾ ਹੈ, ਵਿਧਾਨ ਸਭਾ ਹੁੰਦੀਆਂ ਨੇ। ਇਹ ਸਾਰੀਆਂ ਜਿਹੜੀਆਂ ਹੈਗੀਆਂ ਸਾਡੀਆਂ ਤਿਆਰੀਆਂ ਮੁਕੰਮਲ ਹੈਗੀਆਂ ਨੇ ਔਰ ਭਾਰਤੀ ਜਨਤਾ ਪਾਰਟੀ ਤੇਰਾਂ ਤੇਰਾਂ ਸੀਟਾਂ ਆਪਣੇ ਬੂਥੇ ਤੇ ਲੜੇਗੀ। ਔਰ ਮੈਂ ਤੁਹਾਨੂੰ ਇੱਕ ਯਕੀਨ ਨਾਲ ਕਹਿ ਸਕਦਾ ਜਿੱਥੇ ਮੋਦੀ ਜੀ ਦਾ ਨਾਅਰਾ ਹੈ ਕਿ ਚਾਰ ਸੌ ਪਾਰ, ਉਸ ਚਾਰ ਸੌ ਪਾਰ ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਸ ਦਾ ਰਹਿਣ ਵਾਲਾ ਹੈ। ਅਸੀਂ ਭਾਰੀ ਬਹੁਮਤ ਦੇ ਨਾਲ ਬਹੁਤ ਸਾਰੀਆਂ ਸੀਟਾਂ ਜਿੱਤ ਕੇ ਉਸ ਚਾਰ ਸੌ ਦੇ ਵਿੱਚ ਅਸੀਂ ਆਪਣਾ ਕੰਟਰੀਬਿਊਸ਼ਨ ਦੇਵਾਂਗੇ।
ਸਰ, ਨੌ ਵਿਧਾਨ ਸਭਾ ਹਲਕੇ ਨੇ ਫਰੀਦਕੋਟ ਜ਼ਿਲ੍ਹੇ ਦੇ, ਲੋਕ ਸਭਾ ਵਿੱਚ ਨੌ ਵਿਧਾਨ ਸਭਾ ਹਲਕੇ ਆਉਂਦੇ ਨੇ।
ਸਰੀਨ ਜੀ, ਸਰੀਨ ਜੀ,
ਕੀ ਨੌ ਵਿਧਾਨ ਸਭਾ ਹਲਕਿਆਂ ਵਿੱਚ ਕੋਈ ਵੀ ਅਜਿਹਾ ਉਮੀਦਵਾਰ ਨਹੀਂ ਲੱਭਾ ਕਿ ਜਿਹੜਾ ਕੋਈ ਤੁਹਾਨੂੰ ਲੱਗਦਾ ਹੋਵੇ ਕਿ ਜੇ ਇਸ ਕਾਬਲ ਹੋਵੇ ਕਿ ਇਸ ਤੋਂ ਕੈਂਡੀਡੇਟ ਲਾਣੇ? ਹਰ ਵਾਰ ਇਹੀ ਹੁੰਦਾ ਕਿ ਪੈਰਾਸ਼ੂਟ ਜਰੀਏ, ਜਾਂ ਭਾਵੇਂ ਪਹਿਲਾਂ ਕਾਂਗਰਸ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਪੈਰਾਸ਼ੂਟ ਜਰੀਏ ਉਤਾਰਿਆ, ਪਰ ਲੋਕਾਂ ਦਾ ਵਿਸ਼ਵਾਸ ਬਾਹਰਲੇ ਕੈਂਡੀਡੇਟ ਤੇ ਜ਼ਿਆਦਾ ਨਹੀਂ ਵੱਜਦਾ, ਕਿਉਂਕਿ ਉਹਨਾਂ ਨੂੰ ਇਹ ਸ਼ਿਕਾਇਤ ਰਹਿੰਦੀ ਕਿ ਬਾਹਰਲਾ ਕੈਂਡੀਡੇਟ ਉਨੀ ਸੇਵਾ ਨਹੀਂ ਲੋਕ ਇਲਾਕੇ ਦੀ ਕਰ ਸਕਦਾ ਜਿੰਨੀ ਕਿ ਲੋਕਲ ਜਿਹੜਾ ਰਹਿ ਕੇ ਕਰ ਸਕਦਾ।
ਦੇਖੋ, ਜਿਹੜਾ ਲੋਕ ਸਭਾ ਦਾ ਚੁਣਾਵ ਹੁੰਦਾ ਨਾ, ਉਹ ਪੂਰੇ ਪੰਜਾਬ ਦੇ ਸੰਦਰਭ 'ਚ ਹੁੰਦਾ। ਇਹ ਕੋਈ ਅਸੀਂ ਬਾਹਰੋਂ ਲੈ ਕੇ ਨਹੀਂ ਆਏ। ਪੰਜਾਬ ਦੇ ਜੰਮਪਲ ਨੇ, ਪੰਜਾਬ ਦੇ ਪੂਰੇ ਪੰਜਾਬ ਦੀ ਆਵਾਜ਼ ਨੇ, ਉਹਦੀ ਗਾਇਕੀ, ਉਹਨਾਂ ਦਾ ਜਿਹੜਾ ਸੁਫਿਆਨਾ ਅੰਦਾਜ਼ ਹੈ, ਔਰ ਫਿਰ ਫਰੀਦਕੋਟ ਤੇ ਵੈਸੇ ਹੀ ਸੁਫਿਆਨਾ ਅੰਦਾਜ਼ ਵਾਸਤੇ ਜਾਣਿਆ ਜਾਂਦਾ ਹੈ, ਤੇ ਆਪਾਂ ਇਹਨਾਂ ਨੂੰ ਕਿਵੇਂ ਕਹਿ ਸਕਦੇ ਕਿ ਇਹ ਬਾਹਰੋਂ ਆਏ ਨੇ?
ਪਰ ਵਿਕਾਸ ਦਾ ਸੁਫਿਆਨਾ ਅੰਦਾਜ਼ ਨਹੀਂ ਹੁੰਦਾ ਜੀ।
ਔਰ ਉਹਨਾਂ ਦਾ ਉਹਨਾਂ ਦਾ ਆਪਣਾ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਬਹੁਤ ਅੱਛੀ ਪਕੜ ਹੈਗੀ ਹੈ ਹਰ ਹੰਸਰਾਜ ਹੰਸ ਜੀ ਦੀ, ਔਰ ਇਹ ਸਾਰੀਆਂ ਚੀਜ਼ਾਂ ਨੂੰ ਵਿਚਾਰ ਕਰਕੇ ਔਰ ਮੈਂ ਇੰਨਾ ਕਹਿ ਸਕਦਾ, ਹੰਸਰਾਜ ਹੰਸ ਦੇ ਆਉਣ ਨਾਲ ਵਿਰੋਧੀ ਬੁਖਲਾ ਗਏ ਨੇ, ਘਬਰਾਹਟ ਹੈ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਆਪ ਹੋਵੇ, ਚਾਹੇ ਅਕਾਲੀ ਦਲ ਹੋਵੇ। ਹੁਣ ਉਹਨਾਂ ਕੋਲ ਇਹਦੇ ਮੁਕਾਬਲੇ ਤੇ ਕੈਂਡੀਡੇਟ ਡਿਕਲੇਅਰ ਕਰਨ ਵਾਸਤੇ ਕੈਂਡੀਡੇਟ ਨਹੀਂ ਲੱਭ ਰਿਹਾ।
ਸਰ, ਵਰਡਿੰਗ ਤਾਂ ਤੁਹਾਡੀ ਸਨੀ ਦਿਓਲ ਵਾਲੀ ਵੀ ਇਹੀ ਸੀਗੀ ਤੇ ਉਹਦੇ ਲੋਕਾਂ ਨੂੰ ਪੋਸਟਰ ਲਾਉਣੇ ਪਏ ਲੱਭਣ ਲਈ। ਪੰਜ ਸਾਲ ਉੱਥੇ ਸਨੀ ਦਿਓਲ ਨਹੀਂ ਵੜਿਆ ਗਿਆ ਕੇ, ਤੇ ਇਹੀ ਹਾਲ ਫਰੀਦਕੋਟੀਆਂ ਨਾਲ ਨਾ ਹੋਵੇ ਕਿਤੇ।
ਦੇਖੋ, ਮੈਂ ਯਕੀਨ ਨਾਲ ਕਹਿ ਸਕਦਾ, ਦਾਅਵੇ ਨਾਲ ਕਹਿ ਸਕਦਾ, ਹੰਸਰਾਜ ਹੰਸ ਪਿਛਲੀ ਵਾਰ ਦਿੱਲੀ ਤੋਂ ਮੈਂਬਰ ਆਫ ਪਾਰਲੀਮੈਂਟ ਸੀਗੇ। ਤੁਸੀਂ ਦਿੱਲੀ ਦੇ ਲੋਕਾਂ ਨੂੰ ਪੁੱਛ ਕੇ ਦੇਖੋ ਕਿ ਹੰਸਰਾਜ ਹੰਸ ਉਹਨਾਂ ਦੇ ਵਿੱਚ ਰਿਹਾ ਕਿ ਨਹੀਂ ਰਿਹਾ ਪੰਜ ਸਾਲ। ਮੈਂ ਦਾਅਵੇ ਨਾਲ ਕਹਿ ਸਕਦਾ, ਯਕੀਨ ਨਾਲ ਕਹਿ ਸਕਦਾ, ਵਿਸ਼ਵਾਸ ਨਾਲ ਕਹਿ ਸਕਦਾ, ਹੰਸਰਾਜ ਹੰਸ ਫਰੀਦਕੋਟੀਆ ਬਣ ਕੇ ਰਹਿਣਗੇ, ਫਰੀਦਕੋਟੀਆ ਬਣ ਕੇ ਲੋਕਾਂ ਦੀ ਸੇਵਾ ਕਰਨਗੇ ਔਰ ਇਸ ਕੰਸਟੀਚੁਐਂਸੀ ਦੀ ਡਿਵੈਲਪਮੈਂਟ ਵਾਸਤੇ ਜੋ ਮੈਕਸਿਮਮ ਹੋ ਸਕਦਾ ਕੋਈ ਐਮਪੀ ਕਰ ਸਕਦਾ ਹੋਊਗਾ, ਉਸ ਤੋਂ ਵੱਧ ਉਹ ਕਰਨਗੇ।
ਕੈਂਡੀਡੇਟ ਤਾਂ ਸਨੀ ਦਿਓਲ ਵੀ ਸੀਗਾ ਜੀ, ਜਿੱਤਿਆ ਤਾਂ ਸਨੀ ਦਿਓਲ ਵੀ ਸੀਗਾ, ਪੰਜ ਸਾਲ ਤੁਹਾਡਾ ਹੀ ਸੀਗਾ।
ਬਿਲਕੁਲ ਠੀਕ ਕਿਹਾ ਤੁਸੀਂ। ਮੈਂ ਜਿਹੜੀ ਗੱਲ ਕਹਿ ਰਿਹਾ ਕਿ ਆਪਾਂ ਇਸ ਵੇਲੇ ਫਰੀਦਕੋਟ ਲੋਕ ਸਭਾ ਕੰਸਟੀਚੁਐਂਸੀ ਦੀ ਗੱਲ ਕਰ ਰਹੇ ਹਾਂ ਕਿ ਹੰਸਰਾਜ ਹੰਸ ਫਰੀਦਕੋਟੀਆ ਬਣ ਕੇ ਕੰਮ ਕਰਨਗੇ।
ਸਰੀਨ ਜੀ, ਕਿਸਾਨੀ ਅੰਦੋਲਨ ਹਜੇ ਵੀ ਚੱਲ ਰਿਹਾ। ਕਿਸਾਨਾਂ ਨੇ ਸਿੱਧੇ ਤੌਰ ਤੇ ਕਹਿ ਤਾ ਹੈ ਕਿ ਜੇ ਉਹ ਪਿੰਡਾਂ ਦੇ ਵਿੱਚ ਆਉਣਗੇ, ਸਾਨੂੰ ਹੋ ਸਕਦਾ ਨੋ ਐਂਟਰੀ ਦੇ ਬੋਰਡ ਵੀ ਲਗਾਉਣੇ ਪੈ ਜਾਣ ਤੇ ਸਵਾਲ ਵੀ ਸਾਨੂੰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਰੱਖਣੇ ਪੈਣ।
ਜਿੱਥੇ ਤੱਕ ਕਿਸਾਨਾਂ ਦਾ ਸਵਾਲ ਹੈ, ਕਿਸਾਨ ਪੱਖੀ ਜੇ ਕੋਈ ਸਰਕਾਰ ਆਈ ਹੈ ਹੁਣ ਤੱਕ ਆਜ਼ਾਦੀ ਦੇ ਬਾਅਦ, ਉਹ ਨਰਿੰਦਰ ਮੋਦੀ ਦੀ ਸਰਕਾਰ ਆਈ ਹੈ। ਚਾਹੇ ਕਿਸਾਨਾਂ ਨੂੰ ਸਾਲ ਦਾ ਛੇ ਹਜ਼ਾਰ ਰੁਪਇਆ ਦੇਣਾ ਹੋਵੇ, ਔਰ ਜਦੋਂ ਦੀ ਸਾਡੀ ਸਰਕਾਰ ਆਈ ਹੈ ਅਸੀਂ ਐਮ ਐਸ ਪੀ ਦੀਆਂ ਕੀਮਤਾਂ ਕਾਫੀ ਵਧਾਈਆਂ ਨੇ।
ਔਰ ਪੰਜਾਬ ਦੇ ਕਿਸਾਨ ਦਾ ਚਾਹੇ ਉਹ ਕਣਕ ਹੋਵੇ, ਚਾਹੇ ਝੋਨਾ ਹੋਵੇ, ਅਸੀਂ ਇੱਕ ਇੱਕ ਦਾਣਾ ਚੱਕਿਆ ਔਰ ਇੱਕ ਇੱਕ ਦਾਣਾ ਹੀ ਨਹੀਂ ਚੱਕਿਆ, ਅਠਤਾਲੀ ਘੰਟੇ ਦੇ ਵਿੱਚ ਕਿਸਾਨ ਦੇ ਖਾਤੇ 'ਚ ਪੇਮੈਂਟ ਵੀ ਪਾਈ ਹੈ। ਇਹ ਨਰਿੰਦਰ ਮੋਦੀ ਸਰਕਾਰ ਨੇ ਪਾਈ। ਜੇ ਡੀਏਪੀ ਦੀ ਕੀਮਤ ਵੱਧ ਗਈ, ਬਾਰਾਂ ਸੌ ਤੋਂ ਜਾ ਕੇ ਤਿੰਨ ਹਜ਼ਾਰ ਹੋ ਗਈ, ਕਿਸਾਨ ਨੂੰ ਦੋ ਹਜ਼ਾਰ ਚੌਦਾਂ ਦੇ ਰੇਟ ਦੋ ਬਾਰਾਂ ਸੌ ਰੁਪਏ 'ਚ ਅਸੀਂ ਉਹ ਉਹਦੀ ਡੀਏਪੀ ਦੀ ਬੋਰੀ ਦੇ ਰਹੇ ਹਾਂ। ਬਾਕੀ ਸਾਰਾ ਜਿਹੜਾ ਅਠਾਰਾਂ ਸੌ ਉੱਨੀ ਸੌ ਰੁਪਈਆ ਜਿਹੜਾ ਵਧਿਆ ਕੀਮਤ ਦਾ, ਉਹ ਕੇਂਦਰ ਸਰਕਾਰ ਆਪਣੇ ਕੋਲੋਂ ਕੰਟਰੀਬਿਊਟ ਕਰ ਰਹੀ ਹੈ। ਜਿੱਥੇ ਤੱਕ ਇਸ ਅੰਦੋਲਨ ਦਾ ਸਵਾਲ ਹੈ, ਕੋਈ ਵੀ ਵਿਸ਼ਾ ਹੋ ਸਕਦਾ, ਉਹਦਾ ਹੱਲ ਬੈਠ ਕੇ ਹੀ ਹੁੰਦਾ ਸਰਕਾਰਾਂ ਦੇ ਨਾਲ। ਮੋਰਚੇ ਲਾ ਕੇ ਇਕੱਲਾ ਹੱਲ ਨਹੀਂ ਨਿਕਲਦਾ। ਜੇ ਇਸ ਵਾਰੀ ਇਹਨਾਂ ਨੇ ਮੋਰਚਾ ਲਾਇਆ, ਸਾਡੇ ਤਿੰਨ ਮੰਤਰੀ ਤਿੰਨ ਵਾਰ ਚੰਡੀਗੜ੍ਹ ਚੱਲ ਕੇ ਆਏ ਕਿ ਦੱਸੋ ਤੁਹਾਨੂੰ ਕੀ ਚਾਹੀਦਾ। ਇਹ ਕਹਿੰਦੇ ਜੀ ਐਮਐਸਪੀ ਦੀ ਗਰੰਟੀ ਚਾਹੀਦੀ ਹੈ। ਪੰਜਾਬ ਦੇ ਵਿੱਚ ਕਿਹੜੀਆਂ ਫਸਲਾਂ ਉੱਗਦੀਆਂ ਨੇ? ਮੁੱਖ ਫਸਲ ਸਾਡੀ ਝੋਨਾ, ਕਪਾਹ, ਸੌਰੀ ਝੋਨਾ ਤੇ ਕਣਕ, ਕਪਾਹ, ਦਾਲਾਂ ਤੇ ਮੱਕੀ, ਇਹੀ ਫਸਲਾਂ ਹੁੰਦੀਆਂ। ਮੈਂ ਉਹਨੇ ਕਹੀਏ ਤੁਹਾਡੀ ਅਸੀਂ ਪੰਜ ਫਸਲਾਂ ਜਿਹੜੀਆਂ ਹੈਗੀਆਂ ਨੇ, ਤੁਹਾਨੂੰ ਪੰਜ ਸਾਲ ਲਈ ਗਰੰਟੀ ਦਿੰਦੇ ਆ ਕਿ ਅਸੀਂ ਪੰਜ ਸਾਲ ਲਈ ਤੁਹਾਡੀਆਂ ਸਾਰੀਆਂ ਫਸਲਾਂ ਜਿਹੜੀਆਂ ਹੈਗੀਆਂ ਐਮਐਸਪੀ ਦੇ ਉੱਤੇ ਕੇਂਦਰ ਸਰਕਾਰ ਚੱਕੇਗੀ। ਮੈਂ ਨਾ ਮਾਨੂੰ, ਮੈਨੂੰ ਤਾਂ ਕਾਨੂੰਨ ਬਣਾ ਕੇ ਦਿਓ ਜੀ, ਐਮਐਸਪੀ ਤੇ ਚੱਕਾਂਗੇ। ਬਈ ਪੰਜਾਬ ਦੇ ਤੁਸੀਂ ਵਿਸ਼ੇ ਉਠਾਉਂਦੇ ਪਏ ਹੋ, ਪੰਜਾਬ ਦੀ ਹਰ ਫਸਲ ਕੇਂਦਰ ਸਰਕਾਰ ਐਮਐਸਪੀ ਤੇ ਚੱਕਣ ਦੀ ਗਰੰਟੀ ਦੇ ਰਹੀ ਹੈ, ਲਿਖ ਕੇ ਦੇਣ ਨੂੰ ਤਿਆਰ ਹੈ, ਫਿਰ ਐਜੀਟੇਸ਼ਨ ਕਿਸ ਗੱਲ ਦੀ? ਫਿਰ ਇਹੀ ਨਹੀਂਗਾ। ਉਹਨਾਂ ਕਿਹਾ ਤੁਸੀਂ ਦੱਸੋ ਹੋਰ ਪੰਜਾਬ 'ਚ ਕਿਹੜੀ ਫਸਲ ਉਗਾਉਣੀ ਹੈ ਤੁਸੀਂ? ਜਿਹੜੀ ਫਸਲ ਪੰਜਾਬ 'ਚ ਉੱਗੇਗੀ, ਕੇਂਦਰ ਸਰਕਾਰ ਉਸ ਨੂੰ ਐਮਐਸਪੀ ਦੇ ਉੱਤੇ ਚੱਕੇਗੀ, ਇਸ ਗੱਲ ਦੀ ਅਸੀਂ ਗਰੰਟੀ ਦੇਣ ਨੂੰ ਤਿਆਰ ਹਾਂ। ਜੇ ਉਹਦੇ ਬਾਅਦ ਵੀ ਇਹ ਜਥੇਬੰਦੀਆਂ ਇਸ ਪੰਜਾਬ ਦੇ ਕਿਸਾਨਾਂ ਦੇ ਹਿੱਤ ਦਾ ਸਵਾਲ ਜਿੱਥੇ ਹੋਵੇ ਉੱਥੇ ਨਾ ਮੰਨਣ, ਤੇ ਪੰਜਾਬ ਦੀ ਜਨਤਾ ਨੂੰ ਫੈਸਲਾ ਕਰਨਾ ਪਏਗਾ ਕਿ ਇਹਦੇ ਪਿੱਛੇ ਕੌਣ ਹੈ।
ਪਰ ਵੋਟ ਲੈਣ ਵਾਸਤੇ ਤਾਂ ਕਿਸਾਨਾਂ ਨੂੰ ਸਹਿਮਤੀ ਤਾਂ ਜਤਾਉਣੀ ਪੈਣੀ ਹੈ ਜੀ।
ਮੈਂ ਤੇ ਕਹਿ ਰਿਹਾ ਅਸੀਂ ਤਿਆਰ ਹੈਗੇ ਹਾਂ। ਮੈਂ ਤਾਂ ਹੁਣ ਵੀ ਅੱਜ ਤੁਹਾਡੇ ਮਾਧਿਅਮ ਨਾਲ ਵੀ ਕਹਿ ਰਿਹਾ ਉਹਨਾਂ ਨੂੰ, ਜਥੇਬੰਦੀਆਂ ਨੂੰ, ਆਓ ਟੇਬਲ ਤੇ ਬੈਠੋ, ਮੰਗੋ ਕੀ ਮੰਗਦੇ ਹੋ, ਅਸੀਂ ਦੇਣ ਨੂੰ ਤਿਆਰ ਹਾਂ। ਲੇਕਿਨ ਮੰਨਣਾ ਨਹੀਂ ਹੈਗਾ, ਚਾਹੇ ਤੁਸੀਂ ਜੋ ਮਰਜ਼ੀ ਆਫਰ ਕਰੀ ਜਾਓ, ਜੋ ਮਰਜ਼ੀ ਦੇਈ ਜਾਓ, ਤੇ ਫਿਰ ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਅੱਜ ਅਪੀਲ ਹੀ ਕਰਦੇ ਹਾਂ ਪੰਜਾਬ ਦੇ ਕਿਸਾਨਾਂ ਨੂੰ, ਆਪਣੇ ਹਿੱਤ ਨੂੰ ਪਛਾਣੋ। ਕੇਂਦਰ ਸਰਕਾਰ ਤੁਹਾਡੀ ਇੱਕ ਇੱਕ ਫਸਲ ਨੂੰ ਐਮਐਸਪੀ ਤੇ ਚੱਕਣ ਨੂੰ ਤਿਆਰ ਹੈ। ਫਿਰ ਇਹ ਤੁਹਾਡੇ ਲੀਡਰ ਜਿਹੜੇ ਸੋ ਕਾਲਡ ਲੀਡਰ ਨੇ, ਇਹ ਕਿਉਂ ਨਹੀਂ ਇਹ ਟੇਬਲ ਦੇ ਉੱਤੇ ਆਉਂਦੇ? ਇਸ ਗੱਲ ਦਾ ਸਵਾਲ ਪੰਜਾਬ ਦੇ ਕਿਸਾਨ ਨੂੰ ਉਹਨਾਂ ਲੀਡਰਾਂ ਤੋਂ ਪੁੱਛਣਾ ਚਾਹੀਦਾ।
ਕਿਸਾਨਾਂ ਦਾ ਕਹਿਣਾ ਹੈਗਾ ਕਿ ਜਦੋਂ ਪਹਿਲਾਂ ਮੋਰਚਾ ਲੱਗਿਆ ਸੀ, ਉਦੋਂ ਸਰਕਾਰ ਨਾਲ ਜਿਹੜੀ ਗੱਲਬਾਤ ਹੋਈ ਸੀ, ਮੀਟਿੰਗ ਦੇ ਵਿੱਚ ਸਰਕਾਰ ਨੇ ਮੰਨਿਆ ਸੀ ਕਿ ਐਮਐਸਪੀ ਗਰੰਟੀ ਦੇ ਕਾਨੂੰਨ ਬਣਾਇਆ ਜਾਏਗਾ, ਉਹਦੇ ਲਈ ਕਮੇਟੀ ਬਣਾਈ ਗਈ ਸੀ। ਕਮੇਟੀ ਦੀ ਅੱਜ ਤੱਕ ਇੱਕ ਮੀਟਿੰਗ ਨਹੀਂ ਹੋਈ, ਕਿਸਾਨਾਂ ਨੂੰ ਕਦੀ ਸੱਦਾ ਨਹੀਂ ਆਇਆ।
ਜਿਨ੍ਹਾਂ ਨੇ ਤੁਹਾਨੂੰ ਇਹ ਪ੍ਰਸ਼ਨ ਕੀਤਾ, ਉਹਨਾਂ ਨੂੰ ਇਹ ਪੁੱਛੋ ਕਿ ਤਿੰਨ ਸੀਟਾਂ ਹਜੇ ਤੱਕ ਪੰਜਾਬ ਦੇ ਕਿਸਾਨ ਲੀਡਰਾਂ ਦੀਆਂ ਖਾਲੀ ਨੇ, ਤੁਸੀਂ ਆਪਣੇ ਤਿੰਨ ਨੁਮਾਇੰਦੇ ਹਜੇ ਤੱਕ ਕਿਉਂ ਨਹੀਂ ਭੇਜੇ ਉਸ ਕਮੇਟੀ ਦੇ ਵਿੱਚ? ਕੀ ਮੰਤਵ ਸੀ ਤੁਹਾਡਾ ਉਸ ਕਮੇਟੀ ਦੇ ਵਿੱਚ ਨਾ ਪਾਰਟਿਸਿਪੇਟ ਕਰਨ ਦਾ? ਜੇ ਆਪਾਂ ਟੇਬਲ ਤੇ ਬੈਠਣਾ ਨਹੀਂ, ਗੱਲਬਾਤ ਕਰਨੀ ਨਹੀਂ, ਤੇ ਗੱਲ ਦਾ ਹੱਲ ਕਿਵੇਂ ਹੋਏਗਾ? ਫਿਰ ਤੇ ਮਧਾਣੀ ਜਿੰਨੀ ਮਰਜ਼ੀ ਮਾਰੀ ਜਾਓ, ਪਾਣੀ ਪਾਈ ਜਾਓ ਲੱਸੀ ਦੇ ਵਿੱਚ, ਜਿੰਨੀ ਮਰਜ਼ੀ ਰਿੜਕੀ ਜਾਓ, ਕੋਈ ਹੱਲ ਨਹੀਂ ਨਿਕਲਣਾ। ਮੈਂ ਅੱਜ ਵੀ ਤੁਹਾਡੇ ਮਾਧਿਅਮ ਨਾਲ ਖੁੱਲੇ ਦਿਲ ਨਾਲ ਕਹਿਣਾ, ਆਪਣੇ ਕਿਸਾਨ ਜਥੇਬੰਦੀ ਦੇ ਸੋ ਕਾਲਡ ਲੀਡਰਸ ਨੂੰ ਵੀ ਕਹਿਣਾ, ਕਿਸਾਨਾਂ ਨੂੰ ਕਹਿਣਾ, ਦੱਸੋ ਤੁਹਾਨੂੰ ਕੀ ਚਾਹੀਦਾ। ਭਾਰਤੀ ਜਨਤਾ ਪਾਰਟੀ ਤੁਹਾਡੀ ਹਰ ਮੰਗ ਮੰਨਣ ਨੂੰ ਤਿਆਰ ਹੈ, ਕਿਉਂਕਿ ਪੰਜਾਬ ਦੇ ਕਿਸਾਨ ਨੇ ਸਾਡੇ ਵਾਸਤੇ ਬਹੁਤ ਦਿਲ 'ਚ ਸਥਾਨ ਰੱਖਦੇ ਨੇ। ਭਾਰਤੀ ਜਨਤਾ ਪਾਰਟੀ ਦੇ ਦਿਲ 'ਚ ਵਸਦਾ ਕਿਸਾਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦਿਲ 'ਚ ਵਸਦਾ ਕਿਸਾਨ।
ਇੱਕ ਲਾਸਟ ਸਵਾਲ ਹੈ ਸੁਨੀਲ ਜੀ।
ਸਰ, ਪੰਜਾਬ ਦੇ ਬਹੁਤ ਸਾਰੇ ਦਾਗੀ ਦਾਗੀ ਨੇਤਾਵਾਂ ਨੂੰ ਭਾਜਪਾ 'ਚ ਸ਼ਾਮਲ ਕੀਤਾ ਜਾ ਰਿਹਾ। ਸ਼ੀਤਲ ਅੰਗੁਰਾਲ ਦੀ ਤਾਜ਼ਾ ਹੈਗੀ ਆ ਉਦਾਹਰਨ।
ਜਦੋਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਐਮਐਲਏ ਬਣਾਇਆ ਸੀ, ਉਦੋਂ ਦੁੱਧ ਧੋਤੇ ਹੋਏ ਸੀਗੇ?
ਤੁਸੀਂ ਕਾਹਤੋਂ ਲਿਆ ਜੀ?
ਨਹੀਂ, ਮੇਰਾ ਤਾਂ ਸਿੱਧਾ ਪ੍ਰਸ਼ਨ ਹੈਗਾ। ਅੱਜ ਜਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਦੇ ਵਿੱਚ ਦਸ ਸਾਲ ਦੇ ਵਿੱਚ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਵਿੱਚ ਵਿਕਾਸ ਦੀ ਲਹਿਰ ਲਿਆਂਦੀ ਹੈ, ਦੇਸ਼ ਨੂੰ ਅੱਗੇ ਵਧਾਉਣ ਦਾ ਕੰਮ ਕੀਤਾ ਹੈ, ਦੇਸ਼ ਨੂੰ ਬੁਲੰਦੀਆਂ ਤੱਕ ਲੈ ਕੇ ਜਾਣ ਦਾ ਕੰਮ ਕੀਤਾ ਔਰ ਦੇਸ਼ ਨੂੰ ਵਿਸ਼ਵ ਦੇ ਵਿੱਚ ਜਿਹੜਾ ਹੈਗਾ ਇੱਕ ਵਿਸ਼ਵ ਸ਼ਕਤੀ ਦੇ ਰੂਪ ਦੇ ਵਿੱਚ ਕੰਮ ਕੀਤਾ। ਅੱਜ ਬਹੁਤ ਸਾਰੀਆਂ ਪਾਰਟੀਆਂ ਦੇ ਲੋਕ ਆਪਣੀ ਆਪਣੀ ਪਾਰਟੀਆਂ ਨੂੰ ਛੱਡ ਕੇ ਦੇਸ਼ ਦੇ ਹਿੱਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ ਨੇ, ਉਹਨਾਂ ਦਾ ਸਵਾਗਤ ਹੈ।